ਤੇ ਸਤਵਿੰਦਰ ਸਿੰਘ ਧੜਾਕ ਜੀ, ਤੁਸੀਂ ਇੱਕ ਸੀਨੀਅਰ ਰਿਪੋਰਟਰ ਹੋ, ਸਿਆਸੀ ਮਾਹਰ ਵੀ ਹੋ, ਤੇ ਤੁਸੀਂ ਦੱਸੋ ਵੀ ਇਹ ਜਿਹੜੀ ਗੈਂਗਵਾਰ ਹੈ, ਇਹ ਸਾਨੂੰ ਪੰਜਾਬ ਨੂੰ ਇਹ ਕਿੱਥੇ ਲੈ ਕੇ ਜਾਏਗੀ? ਕੱਲ੍ਹ ਜਿਹੜਾ ਮੋਹਾਲੀ ਦੇ ਵਿੱਚ ਕਤਲ ਹੋਇਆ ਰਾਣਾ ਬਲਾਚੌਰੀਆ, ਕਬੱਡੀ ਪ੍ਰਮੋਟਰ ਸੀਗਾ ਕਬੱਡੀ ਦਾ, ਆਪਣਾ ਖਿਡਾਰੀ ਵੀ ਸੀ ਵਧੀਆ। 4 ਦਸੰਬਰ ਨੂੰ ਉਹਦਾ ਵਿਆਹ ਹੁੰਦਾ ਹੈ। ਤੇ ਤੁਸੀਂ ਕੀ ਕੀ ਸਮਝਦੇ ਹੋ ਵੀ ਇਹ ਹੁਣ ਪੰਜਾਬ ਨੂੰ ਕਿੱਥੇ ਲੈ ਕੇ ਜਾ ਰਹੀ ਹੈ ਗੈਂਗਵਾਰ?
ਦੇਖੋ, ਪੰਜਾਬ ਦੇ ਵਿੱਚ ਜਿਹੜੀ ਗੈਂਗਵਾਰ ਦਾ ਜਿਹੜਾ ਅਧਿਆਇ ਜਿਹੜਾ ਤੁਸੀਂ ਕੱਲ੍ਹ ਦੇਖਿਆ ਹੈਗਾ, ਇਹ ਕੋਈ ਨਵਾਂ ਕਾਂਡ ਤਾਂ ਹੈ ਨਹੀਂ। ਇਹ ਤੋਂ ਪਹਿਲਾਂ ਵੀ ਇਦਾਂ ਦੀਆਂ ਜਿਹੜੀਆਂ ਵਾਰਦਾਤਾਂ ਨੇ ਉਹ ਵਾਪਰਦੀਆਂ।
ਜੀ।
ਸਿੱਧੂ ਮੂਸੇਵਾਲਾ ਜਿਹੜੇ ਪ੍ਰਸਿੱਧ ਗਾਇਕ ਸੀਗੇ, ਉਹਨਾਂ ਦੀ ਹੱਤਿਆ ਤੋਂ ਬਾਅਦ ਜਿਹੜਾ ਗੈਂਗਵਾਰ ਹੈਗੀ ਹੈ, ਉਹ ਇੱਕ ਛੋਟਾ ਜਿਹਾ ਇੱਕ ਅੱਗ ਦੇ ਕਿਣਕੇ ਤੋਂ ਭਾਂਬੜ ਬਣ ਕੇ ਉੱਭਰ ਰਹੀ ਹੈ। ਹਾਲਾਂਕਿ ਜਿਹੜੀ ਸਰਕਾਰ ਹੈ ਤੇ ਕਾਬੂ ਪਾਉਣ ਦੀ ਕੋਸ਼ਿਸ਼ ਜ਼ਰੂਰ ਕਰ ਰਹੀ ਹੈ, ਪਰ ਉਹ ਕਿਤੇ ਨਾ ਕਿਤੇ ਕਾਬੂ ਜਿਹੜਾ ਹੈਗਾ ਉਹ ਆਉਂਦੀ ਨਹੀਂ ਦਿਖਦੀ। ਰੋਜ਼ ਜਿਹੜੇ ਹੈਗੇ ਨੇ ਐਨਕਾਊਂਟਰ ਕੀਤੇ ਜਾ ਰਹੇ ਨੇ। ਐਨਕਾਊਂਟਰ ਦੇ ਵਿੱਚ ਕਦੇ ਕਿਸੇ ਦੇ ਗੋਲੀ ਵੱਜਦੀ ਹੈ, ਕਦੇ ਇਹ ਪਤਾ ਲੱਗਦਾ ਹੈ ਕਿਤੇ ਵੀ ਫਲਾਣਾ ਬੰਦਾ ਜਿਹੜਾ ਹੈਗਾ ਉੱਥੇ ਐਨਕਾਊਂਟਰ 'ਚ ਮਾਰਿਆ ਗਿਆ ਜਾਂ ਉਹਦੇ ਗੋਲੀ ਵੱਜੀ ਹੈ, ਤੇ ਜਾਂ ਇਹ ਕਹਿ ਲਈਏ ਕਿ ਵੀ ਫਲਾਣਾ ਬੰਦਾ ਫੜ ਲਿਆ ਗਿਆ ਹੈ।
ਜੀ।
ਰੋਜ਼ ਫੜੋ ਫੜੀ ਹੋ ਰਹੀ ਹੈ, ਰੋਜ਼ ਜਿਹੜੀਆਂ ਹੈਗੀਆਂ ਨੇ ਹੱਤਿਆਵਾਂ ਦੀਆਂ ਖਬਰਾਂ ਸੁਣਨ ਨੂੰ ਮਿਲਦੀਆਂ ਨੇ, ਪਰ ਕਿਤੇ ਨਾ ਕਿਤੇ ਜਿਹੜੀ ਲਗਾਮ ਹੈਗੀ ਹੈ ਇਹਨੂੰ ਪੂਰੀ ਤਰ੍ਹਾਂ ਉਹ ਪੈਂਦੀ ਦਿਖਾਈ ਨਹੀਂ ਦੇ ਰਹੀ, ਕਿਉਂਕਿ ਜਿਹੜੇ ਸਾਡੇ ਨੌਜਵਾਨ ਨੇ ਨਾ, ਉਹ ਇਹ ਜਿਹੜੀ ਉਮਰ ਹੈਗੀ ਹੈ, ਇਹ ਉਮਰ ਏਦਾਂ ਦੀ ਹੁੰਦੀ ਹੈ ਵੀ ਜਿਹਨੂੰ ਜਿਹੜਾ ਹੈਗਾ ਜਿਹਦੇ ਪਾਸੇ ਨੂੰ ਤੁਰ ਜਾਂਦਾ ਬੰਦਾ, ਫਿਰ ਉਹ ਪਿੱਛੇ ਮੁੜ ਕੇ ਨਹੀਂ ਦੇਖ ਸਕਦਾ।
ਜੀ, ਹੂੰ
ਜਾਂ ਇਹਨੂੰ ਇਹ ਕਹਿ ਲਈਏ ਕਿ ਵੀ ਬੰਦਾ ਜਿਹੜਾ ਹੈਗਾ ਵੀ ਉਸ ਜਿਹੜਾ ਕ੍ਰਾਈਮ ਦੀ ਦੁਨੀਆ ਦੇ ਵਿੱਚ ਇੰਨਾ ਅੱਗੇ ਵੱਧ ਚੁੱਕਿਆ ਹੁੰਦਾ ਬੰਦਾ, ਉਹਦੇ ਵਾਸਤੇ ਪਿੱਛੇ ਮੁੜਨਾ ਵੀ ਸੰਭਵ ਨਹੀਂ ਹੁੰਦਾ।
ਜੀ
ਇਹਦੇ ਵਾਸਤੇ ਨਾ ਕਈ ਵਾਰੀ ਸਰਕਾਰਾਂ ਨੂੰ ਬੜੇ ਸਖਤ ਤੇ ਇਦਾਂ ਦੇ ਫੈਸਲੇ ਵੀ ਲੈਣੇ ਪੈਂਦੇ ਹੁੰਦੇ ਆ ਕਿ ਵੀ ਜਿਹੜੇ ਨਾਲ ਕਿ ਨੌਜਵਾਨ ਜਿਹੜੇ ਵਾਪਸ ਮੁੜ ਸਕਣ।
ਜੀ ਜੀ।
ਜਿਹੜੇ ਕਿ ਇਦਾਂ ਦਾ ਫੈਸਲਾ ਹਲੇ ਸਾਹਮਣੇ ਨਹੀਂ ਆਇਆ ਕਿ ਵੀ, ਪਰ ਐਨਕਾਊਂਟਰ ਦੀ ਖਬਰਾਂ ਜਿਹੜੀਆਂ ਹੈਗੀਆਂ ਨੇ ਉਹ ਜ਼ਰੂਰ ਮਿਲਦੀਆਂ ਨੇ। ਪਰ ਕਿਉਂਕਿ ਸਰਕਾਰਾਂ ਦੇ ਕੋਲ ਵੀ ਕੋਈ ਚਾਰਾ ਨਹੀਂ ਹੁੰਦਾ ਕਿ ਵੀ ਜਿਹੜੀਆਂ ਏਜੰਸੀਆਂ ਜਿਵੇਂ ਦੀਆਂ ਖਬਰਾਂ ਦਿੰਦੀਆਂ ਨੇ, ਫਿਰ ਉਸ ਤਰੀਕੇ ਦੇ ਨਾਲ ਉਦਾਂ ਦਾ ਜਿਹੜਾ ਹੈਗਾ ਉਹ ਫੈਸਲੇ ਸਰਕਾਰਾਂ ਨੂੰ ਲੈਣੇ ਪੈ ਜਾਂਦੇ ਹੁੰਦੇ ਆ।
ਠੀਕ ਹੈ
ਜਿੱਥੋਂ ਤੱਕ ਪੰਜਾਬ ਨੂੰ ਧੱਕਣ ਦੀ ਗੱਲ ਹੈ ਕਿ ਪੰਜਾਬ ਦੇ ਵਿੱਚ ਇਹਦਾ ਸਿਆਸੀ ਭਵਿੱਖ ਕੀ ਹੋਊਗਾ ਗੈਂਗਵਾਰ ਦਾ, ਉਹਦੇ ਵਿੱਚ ਦੇਖੋ ਇਹੀ ਹੈ ਕਿ ਵੀ ਹੁਣ ਕੱਲ੍ਹ ਜਿਹੜੀ ਜਿਸ ਗੈਂਗ ਨੇ ਜ਼ਿੰਮੇਵਾਰੀ, ਬੰਬੀਹਾ ਗੈਂਗ ਨੇ ਜਿਹੜਾ ਹੈਗਾ ਇਹਦੀ ਜ਼ਿੰਮੇਵਾਰੀ ਲਈ ਹੈ ਕਿ ਵੀ ਜਿਹੜਾ ਹੈਗਾ ਅਸੀਂ ਉਹਨੂੰ ਮਾਰਿਆ ਵੀ ਸਿੱਧੂ ਮੂਸੇ ਵਾਲੇ ਜਿਹੜਾ ਸੀਗਾ ਪੋਸਟ ਦੇ ਮੁਤਾਬਕ, ਉਹਦੀ ਪੋਸਟ ਆ ਉਹ ਇਹ ਬਿਆਨ ਕਰਦੀ ਹੈ ਵੀ ਸਿੱਧੂ ਮੂਸੇ ਵਾਲਾ ਜਿਹੜੇ ਗਾਇਕ ਸੀਗੇ ਉਹਨੂੰ ਜਿਹੜਾ ਉਹਦੇ ਜਿਹੜੇ ਕਾਤਲ ਸੀਗੇ ਉਹਨਾਂ ਨੂੰ ਸ਼ੈਲਟਰ ਕਰਨ ਦੀ ਜਾਂ ਉਹਨਾਂ ਨੂੰ ਠਹਿਰਾਉਣ ਦੀ ਜਿਹੜੀ ਜ਼ਿੰਮੇਵਾਰੀ ਜਿਹੜਾ ਰਾਣਾ ਸੀਗਾ ਜਿਹਦੀ ਹੱਤਿਆ ਹੋਈ ਹੈ ਕੱਲ੍ਹ, ਉਹ ਜਿਹੜਾ ਹੈਗਾ ਉਹਦੇ ਵਿੱਚ ਇਹਦਾ ਜਿਹੜੀ ਪੈਰ ਧਰਦਾ ਸੀਗਾ ਇਹ
ਜੀ। ਹਾਂਜੀ, ਹੂੰ
ਲਾਰੈਂਸ ਬਿਸ਼ਨੋਈ ਗੈਂਗ ਦੇ ਜਿਹੜੇ ਹੈਗੇ ਨੇ ਜੱਗੂ ਭਗਵਾਨਪੁਰੀਆ ਹੋਰੀ ਜਿਹੜੇ ਗੈਂਗ ਹੈਗਾ, ਉਹਨਾਂ ਦੇ ਨਾਲ ਇਹਦੇ ਉੱਠਣ ਬੈਠਣ ਦੀ ਗੱਲਾਂ ਜਿਹੜੀਆਂ ਹੈਗੀਆਂ ਉਹ ਚਰਚਾ ਦੇ ਵਿੱਚ ਸੀ, ਇਸ ਕਰਕੇ ਜਿਹੜੀ ਉਹਦੀ ਹੱਤਿਆ ਹੋਈ ਹੈ।
ਜੀ।
ਫਿਰ ਤੁਹਾਡੇ ਸਵਾਲ ਤੇ ਦੁਬਾਰਾ ਆਈਏ, ਪੰਜਾਬ ਦਾ ਜਿਹੜਾ ਹਾਲ ਹੈਗਾ ਇਸ ਟਾਈਮ ਕੋਈ ਬਹੁਤਾ ਚੰਗਾ ਨਹੀਂ ਹੈ। ਗੈਂਗਵਾਰ ਜਿਹੜੀ ਹੈਗੀ ਹੈ ਵੱਧਦੀ ਦਿਖਾਈ ਦੇ ਰਹੀ ਹੈ। ਹੁਣ ਇਸ ਗੈਂਗ ਇਹਦੀ ਪੋਸਟ ਹੈਗੀ ਹੈ, ਇਹਦੀ ਪੁਲਿਸ ਜਿਹੜੀ ਤਫਤੀਸ਼ ਕਰ ਰਹੀ ਹੈ ਵੀ ਇਹ ਸੱਚੀ ਕਿੰਨੀ ਕੁ ਹੈ, ਕਿਹਨੇ ਪਾਈ ਹੈ।
ਜੀ।
ਸਾਈਬਰ ਜਿਹੜੇ ਮਾਹਰ ਨੇ ਇਹਨੂੰ ਖੰਗਾਲਣ ਦੇ ਉੱਤੇ ਲੱਗੇ ਹੋਏ ਨੇ, ਮਤਲਬ ਇਹਨੂੰ ਪੂਰੀ ਤਰ੍ਹਾਂ ਨਿਚੋੜਨ ਦੀ ਕੋਸ਼ਿਸ਼ ਹੈ ਕਿ ਵੀ ਕਿਸ ਤਰੀਕੇ ਦੇ ਨਾਲ ਇਹ ਕਿਉਂ ਪੋਸਟ ਪਾਈ ਗਈ ਹੈ, ਬੰਦੇ ਕੌਣ ਨੇ ਇਸ ਵਿੱਚ, ਕੌਣ ਇਹਨੂੰ ਰਨ ਕਰ ਰਿਹਾ ਹੈ।
ਜੀ
ਉਹ ਪੂਰੀ ਤਰੀਕੇ ਨਾਲ ਜਿਹੜੀ ਪੁਲਿਸ ਹੈ ਇਸ ਟਾਈਮ ਜਾਂਚ 'ਚ ਜੁਟੀ ਹੋਈ ਹੈਗੀ ਹੈ। ਜਿਸ ਤੱਕ ਜਿਹੜੀ ਗੱਲ ਅੱਗੇ ਆਈ ਹੈ ਵੀ ਆਪਾਂ ਇਹ 29ਵਾਂ ਕਬੱਡੀ ਕੱਪ ਸੀਗਾ ਇਹ ਬੈਦਵਾਨ ਸਪੋਰਟਸ ਕਲੱਬ ਦਾ, ਤੇ ਉਹਦਾ ਆਖਰੀ ਦਿਨ 4 ਦਿਨ ਦੇ ਕਬੱਡੀ ਕੱਪ ਦਾ, ਤੇ ਜਿਹੜਾ 5:30 ਵਜੇ ਘਟਨਾ ਹੈਗੀ ਹੈ।
ਜੀ। ਹਾਂਜੀ, ਬਿਲਕੁਲ ਜੀ।
ਹਲੇ ਜਿਹੜਾ ਆਪਣਾ ਮਿਸਟਰ ਰੂਪਾ ਸੀਗੇ ਜਿਨ੍ਹਾਂ ਨੇ ਕਬੱਡੀ ਕੱਪ, ਜਿਨ੍ਹਾਂ ਦੀ ਸਰਬਰਾਹੀ ਦੇ ਵਿੱਚ ਕਬੱਡੀ ਕੱਪ ਹੋ ਰਿਹਾ ਸੀਗਾ, ਰੂਪਾ ਸੋਹਾਣਾ ਹੋਰੀ, ਤੇ ਉਹ ਹਲੇ ਧੰਨਵਾਦੀ ਭਾਸ਼ਣ ਹੀ ਦੇ ਰਹੇ ਸੀਗੇ ਵੀ ਸਾਡਾ ਕਬੱਡੀ ਕੱਪ ਵਧੀਆ ਨਿਬੜ ਚੱਲਿਆ ਹਨਾ।
ਜੀ। ਜੀ ਜੀ।
ਤਾਂ ਉਹ ਤੋਂ 15 ਮਿੰਟ ਤੋਂ ਬਾਅਦ ਹੀ ਜਿਹੜਾ ਹੈਗੀ ਹੈ ਇਹ ਗੋਲੀ ਦੀ ਜਿਹੜੀ ਹੈਗੀ ਹੈ ਉੱਥੇ ਆਵਾਜ਼ ਸੁਣਨ ਨੂੰ ਮਿਲਦੀ ਹੈ।
ਠੀਕ ਹੈ ਜੀ।
ਤੇ ਪਹਿਲਾਂ ਤਾਂ ਲੋਕਾਂ ਨੇ ਸੋਚਿਆ ਕਿ ਸ਼ਾਇਦ ਪਟਾਕੇ ਚੱਲ ਰਹੇ ਆ, ਜਦੋਂ 4-5 ਰਾਊਂਡ ਫਾਇਰ ਹੋ ਗਏ ਫਿਰ ਪਤਾ ਲੱਗਿਆ ਕਿ ਗੋਲੀ ਚੱਲ ਗਈ, ਗੋਲੀ ਚੱਲ ਗਈ।
ਠੀਕ ਹੈ ਜੀ। ਹਾਂਜੀ ਜੀ।
ਤੇ ਰੂਪਾ ਸੋਹਾਣਾ ਬਾਰੇ ਜੇ ਤੁਹਾਨੂੰ ਮੈਂ ਦੱਸਾਂ, ਇਹ ਰੂਪਾ ਸੋਹਾਣਾ ਉਹੀ ਰੂਪਾ ਸੋਹਾਣਾ ਹੈ ਜਿਹਨੇ ਮਨਕੀਰਤ ਔਲਖ ਦੇ ਨਾਲ ਮਿਲ ਕੇ ਹੜ੍ਹ ਪੀੜਤਾਂ ਨੂੰ 100 ਟਰੈਕਟਰ ਵੰਡੇ ਸੀ।
ਠੀਕ ਹੈ ਜੀ।
ਹੜ੍ਹ ਪੀੜਤਾਂ ਜੋ ਪੰਜਾਬ ਦੇ ਵਿੱਚ ਹੜ੍ਹਾਂ ਦੀ ਤਰਾਸਦੀ ਆ ਪਿਛਲੇ ਦਿਨੀ ਆਈ ਹੈ, ਤਾਂ ਇਹਨਾਂ ਨੇ
ਮੇਰਾ ਖਿਆਲ ਔਲਖ ਸਾਹਿਬ ਨੇ ਵੀ ਆਉਣਾ ਸੀਗਾ ਇੱਥੇ, ਉਹ ਥੋੜ੍ਹੀ ਦੇਰ ਬਾਅਦ ਆਉਣਾ ਸੀ ਉਹਨਾਂ ਨੇ, ਪਹਿਲਾਂ ਹੀ ਗੋਲੀ ਚੱਲ ਗਈ।
ਦੇਖੋ ਹਲੇ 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 ਉਹ ਰਸਤੇ ਦੇ ਵਿੱਚ ਸੀ, ਲਾਈਟਾਂ ਦੇ ਉੱਤੇ ਸੀਗਾ, ਬਹੁਤੀ ਦੂਰ ਨਹੀਂ ਹੈਗਾ ਕਿਉਂਕਿ ਹੋਮਲੈਂਡ ਦੇ ਵਿੱਚ ਹੀ ਕਿਤੇ ਨੇੜੇ ਤੇੜੇ ਹੀ ਉਹ ਰਹਿੰਦਾ ਹੈਗਾ ਮਨਕੀਰਤ ਔਲਖ।
ਜੀ ਜੀ ਜੀ।
ਤੇ ਉਹਨੇ ਇੱਥੇ ਆਉਣਾ ਸੀ, ਰੂਪਾ ਸੋਹਾਣਾ ਦਾ ਬਹੁਤ ਨੇੜਲਾ ਦੋਸਤ ਸੀਗਾ ਮਨਕੀਰਤ, ਉਹਦੇ ਕਰਕੇ ਉਹਨੇ ਆਉਣਾ ਸੀਗਾ।
ਠੀਕ ਹੈ ਜੀ। ਜੀ।
ਹਲੇ 15 ਕੁ ਮਿੰਟ ਚ ਉਹਨੇ ਪਹੁੰਚ ਜਾਣਾ ਸੀਗਾ, ਉਸ ਤੋਂ ਪਹਿਲਾਂ ਹੀ ਜਿਹੜੀ ਇਹ ਘਟਨਾ ਮਤਲਬ ਵਾਪਰ ਗਈ, ਮਤਲਬ ਹਨਾ।
ਜੀ ਜੀ
ਨਹੀਂ ਤਾਂ ਇਹ ਵੀ ਮੰਨਿਆ ਜਾਂਦਾ ਕਿ ਵੀ ਜਿਹੜੀ ਹੈਗੀ ਹੈ ਕੈਜੂਅਲਟੀ ਹੋਰ ਵੀ ਜ਼ਿਆਦਾ ਹੋਣ ਦੀ ਸੰਭਾਵਨਾ ਦੱਸੀ ਜਾਂਦੀ ਹੈ।
ਜੀ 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 ਬਿਲਕੁਲ ਜੀ।
ਤੇ ਜਿੱਦਾਂ ਹੁਣ ਦੇਖੋ ਰੂਪਾ ਸੋਹਾਣਾ ਹੋਰੀ ਜਿਹੜੇ ਇਹ ਬੈਦਵਾਨ ਸਪੋਰਟਸ ਕਲੱਬ ਹੈ, ਕਦੇ ਪਹਿਲਾਂ ਵੀ ਕਰਾਉਂਦੇ ਰਹੇ ਆ, ਪਹਿਲਾਂ ਕਦੇ ਇਹ ਘਟਨਾ ਨਹੀਂ ਵਾਪਰੀ ਏਦਾਂ ਦੀ ਹੈ ਨਾ।
ਜੀ ਜੀ।
ਤੇ ਬੈਸਟ ਜਾਫੀ ਨੂੰ ਟਰੈਕਟਰ ਹਲੇ ਵੰਡਣੇ ਸੀ ਉਹਨਾਂ ਨੇ, ਬੈਸਟ ਜਾਫੀ ਕੱਢਣਾ ਸੀ ਹਲੇ,
ਠੀਕ ਹੈ ਜੀ।
2 ਟਰੈਕਟਰ ਦਿੱਤੇ ਜਾਣੇ ਸੀਗੇ। ਪਹਿਲੀ ਵਾਰੀ ਕਿਸੇ ਕਬੱਡੀ ਕੱਪ ਦੇ ਵਿੱਚ ਬੈਸਟ ਜਾਫੀ ਨੂੰ ਟਰੈਕਟਰ ਦਿੱਤੇ ਜਾਣੇ ਸੀ ਸੋਹਾਣੇ ਵਿੱਚ ਇਸ ਵਾਰੀ ਹਨਾ।
ਠੀਕ ਹੈ ਜੀ। ਜੀ ਜੀ ਜੀ
ਤੇ ਰੂਪਾ ਸੋਹਾਣਾ ਹੋਰੀ ਟਰੈਕਟਰ ਦਾਤਾ ਦੇ ਨਾਂ ਦੇ ਨਾਲ ਮਸ਼ਹੂਰ ਹੋਏ ਸੀਗੇ ਹੜ੍ਹਾਂ ਦੇ ਵਿੱਚ। ਪਰ ਜਿਹੜਾ ਇਹ ਕੱਲ੍ਹ ਘਟਨਾ ਵਾਪਰੀ ਹੈ ਉਹਦੇ ਨਾਲ ਜਿਹੜਾ ਹੈਗਾ ਬਹੁਤ ਵੱਡੇ ਲੈਵਲ ਦੇ ਉੱਤੇ ਜਿਹੜੀ ਪੰਜਾਬੀ ਖੇਡ ਕਬੱਡੀ ਹੈ, ਮਾਂ ਖੇਡ ਕਬੱਡੀ ਹੈ, ਉਹਨੂੰ ਜਿਹੜਾ ਹੈਗਾ ਦਾਗਦਾਰ ਕਰਨ ਦੀ ਜਿਹੜੀ ਘਟਨਾ ਹੈਗੀ ਆ ਦੇਖੋ ਹਨਾ।
ਜੀ, ਬਿਲਕੁਲ ਜੀ।
ਜੀ
ਜੀ, D5 channel ਲਈ ਗੱਲਬਾਤ ਕਰਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਤੜਾਕ ਸਾਹਿਬ।
ਮਿਹਰਬਾਨੀ, ਮਿਹਰਬਾਨੀ।